ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਗੁਲਾਬ ਦੀ ਕਟਿੰਗ ਆਪਾਂ ਕਿਸ ਹਿਸਾਬ ਨਾਲ ਤਿਆਰ ਕਰ ਸਕਦੇ ਹਾਂ। ਅਤੇ ਗੁਲਾਬ ਦੀ ਕਟਿੰਗ ਆਪਾਂ ਤਿਆਰ ਕਰ ਕਰਨ ਲਈ ਆਪਾਂ ਨੂੰ ਚਾਹੀਦਾ ਹੈਗਾ ਕੋਕੋ ਪੀਟ, ਜਿਹਨੂੰ ਕਿ ਆਪਾਂ ਨਾਰੀਅਲ ਦਾ ਬੂਰਾ ਕਹਿ ਦਿੰਦੇ ਹਾਂ। ਇਸ ਵਿੱਚ ਮੋਇਸਚਰ ਇੰਨਾ ਕੁ ਹੋਣਾ ਚਾਹੀਦਾ ਜਿੰਨੀ ਕੁ ਆਪਾਂ ਆਹ ਦਿਖਾਉਂਦੇ ਹਾਂ, ਆਪਾਂ ਮੁੱਠ ਨੂੰ ਘੁੱਟੀਏ, ਮੁੱਠ ਭਰ ਕੇ ਅਤੇ ਇਸ ਵਿੱਚੋਂ ਚਾਰ ਤੋਂ ਪੰਜ ਬੂੰਦਾਂ ਪਾਣੀ ਦੇ ਨਿਕਲਣੇ। ਇਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਇਸ ਤੋਂ ਘੱਟ ਵੀ ਨਹੀਂ ਹੋਣਾ ਚਾਹੀਦਾ। ਗਲਾਸੀਆਂ ਥੱਲੇ ਆਪਾਂ ਕੋਈ ਵੀ ਛੇਕ ਮਾਰਨ ਦੀ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ, ਅਤੇ ਕਿਉਂਕਿ ਜੇ ਆਪਾਂ ਛੇਕ ਮਾਰਾਂਗੇ ਫਿਰ ਆਪਾਂ ਨੂੰ ਪਾਣੀ ਪਾਉਣਾ ਪਊਗਾ। ਪਾਣੀ ਪਾਵਾਂਗੇ ਜ਼ਿਆਦਾ ਤਾਂ ਫੰਗਸ ਲੱਗੂਗੀ ਲੱਗੂਗੀ। ਅਤੇ ਇਸ ਹਿਸਾਬ ਨਾਲ ਆਪਾਂ ਰੱਖ ਲੈਣੀ ਅਤੇ ਇਸ ਹਿਸਾਬ ਨਾਲ ਆਪਾਂ ਦਾਬਾਂ ਇਸ ਵਿੱਚ ਲਾ ਦੇਣੀਆਂ। ਅਤੇ ਨਾਰੀਅਲ ਦਾ ਬੂਰਾ ਆਪਾਂ ਪੂਰਾ ਦੱਬ ਕੇ ਭਰਨਾ, ਪੂਰਾ ਟਾਈਟ ਹੋ ਜਾਵੇ। ਇਹ ਵਿੱਚ ਬਿਲਕੁਲ ਇਸ ਵਿੱਚ ਕਮੀ ਨਹੀਂ ਰੱਖਣੀ, ਪੂਰਾ ਇਸ ਨੂੰ ਟਾਈਟ ਕਰਕੇ ਭਰਨਾ। ਆਪਾਂ ਇੱਕ ਗਲਾਸੀ ਦੋ ਦੋ ਤਿੰਨ ਤਿੰਨ ਦਾਬਾਂ ਲਾ ਦੇਵਾਂਗੇ, ਦੋ ਦੋ ਤਿੰਨ ਤਿੰਨ ਤਾਂ ਲਗਾਵਾਂਗੇ, ਕਿਉਂਕਿ ਇਸ ਵਿੱਚ ਮਿਸ ਬਹੁਤ ਹੋ ਜਾਣਗੀਆਂ, ਬਹੁਤ ਇਸ ਵਿੱਚੋਂ ਖਰਾਬ ਹੋ ਜਾਂਦੀਆਂ। ਜਿੱਦਾਂ ਲਾ ਲਓ ਆਪਾਂ ਇਹ ਦਸ ਦਾਬਾਂ ਲਾਉਂਦੇ, ਵਿੱਚੋਂ ਚਾਰ ਪੰਜ ਦਾਬਾਂ ਹੀ ਕਾਮਯਾਬ ਹੁੰਦੀਆਂ ਅਤੇ ਅੱਧੋ ਅੱਧ ਤਾਂ ਹੀ ਖਰਾਬ ਹੋ ਜਾਂਦੀਆਂ ਉਹ ਹੁੰਦੀਆਂ। ਅਤੇ ਆ ਕੇ ਆਪਾਂ ਡਬਲ ਡਬਲ ਕਰ ਦੇਣੀ ਇਸ ਵਿੱਚ, ਡਬਲ ਡਬਲ ਕਰਕੇ ਅਤੇ ਆਪਾਂ ਉੱਪਰ ਦੀ ਇਹਨੂੰ ਲਿਫਾਫਾ ਚਾੜ੍ਹ ਦੇਣਾ, ਪੋਲੋਥੀਨ ਜਿਹੜੇ ਆਉਂਦੇ ਛੋਟੇ, ਲਿਫਾਫਾ ਚਾੜ੍ਹ ਕੇ ਅਤੇ ਇਸ ਨੂੰ ਮਤਲਬ ਹਵਾ ਨਹੀਂ ਇਸ ਵਿੱਚ ਨਿਕਲਦੀ ਰਹਿਣੀ ਚਾਹੀਦੀ, ਵਿੱਚ ਹਿਊਮਿਡਿਟੀ ਪੈਦਾ ਹੋਵੇ ਇਸ ਵਿੱਚ, ਤਾਂ ਹੀ ਇਹ ਕਾਮਯਾਬ ਹੋਊਗੀ। ਅਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਉੱਪਰੋਂ ਬੰਦ ਕਰਕੇ ਅਤੇ ਰਬੜ ਨਾਲ ਇਸ ਨੂੰ ਐਨ ਟਾਈਟ ਕਰ ਦੇਣਾ ਵੀ ਇਸ ਵਿੱਚ ਹਵਾ ਨਹੀਂ ਐਂਟਰ ਹੋਣੀ ਚਾਹੀਦੀ ਬਿਲਕੁਲ ਵੀ। ਇਸ ਹਿਸਾਬ ਨਾਲ ਆਪਾਂ ਰਬੜ ਪਾਉਣੀ ਆ, ਫਿਰ ਲਿਫਾਫੇ ਦਾ ਐਨ ਪਕੜ ਬਣ ਜਾਵੇ ਗਲਾਸੀ ਨਾਲ। ਅਤੇ ਆਪਾਂ ਇਸ ਦੇ ਉੱਪਰ ਗਲਾਸੀ ਵੀ ਮੂਧੀ ਮਾਰ ਸਕਦੇ ਹਾਂ, ਇੱਕ ਹੋਰ ਗਲਾਸੀ ਲੈ ਕੇ, ਪਰ ਉਹ ਥੋੜ੍ਹਾ ਹੋਰ ਢੰਗ ਨਾਲ ਹੋ ਜਾਂਦਾ, ਲਿਫਾਫਾ ਹੀ ਸਹੀ ਰਹਿੰਦਾ। ਉਹ ਵੀ ਉਹ ਤਰੀਕਾ ਥੋੜ੍ਹਾ ਸੌਖਾ ਹੋ ਜਾਂਦਾ, ਇਸ ਤੋਂ ਵਧੀਆ ਵੀ ਰਹਿੰਦਾ ਉਹ ਤਾਂ ਵੈਸੇ ਤੌਰ 'ਤੇ। ਇਸ ਵਿੱਚ ਹਵਾ ਦੀ ਗੁੰਜਾਇਸ਼ ਨਹੀਂ ਰਹਿਣੀ ਚਾਹੀਦੀ ਫਿਰ। ਅਤੇ ਇੱਕ ਚੀਜ਼ ਹੈ, ਲਿਫਾਫਾ ਆਪਣੀ ਕਲਮ ਨਾਲ ਟੱਚ ਵੀ ਨਹੀਂ ਹੋਣਾ ਚਾਹੀਦਾ। ਇਹ ਦੋ ਚੀਜ਼ਾਂ ਇਸ ਵਿੱਚ ਖਿਆਲ ਰੱਖਣ ਵਾਲੀ ਗੱਲ ਹੈ। ਇਹ ਆਪਾਂ ਦੋ ਵੀਡੀਓ ਜੋੜ ਕੇ ਐਡ ਕਰਾਂਗੇ, ਕਿਉਂਕਿ ਇੱਕ ਵੀਡੀਓ ਪੰਦਰਾਂ ਦਿਨ ਪਹਿਲਾਂ ਬਣਾਈ ਆ ਆਪਾਂ ਅਤੇ ਇੱਕ ਪੰਦਰਾਂ ਦਿਨ ਬਾਅਦ ਵਿੱਚ, ਅਤੇ ਇਸ ਵਿੱਚ ਪੂਰਾ ਰਿਜ਼ਲਟ ਇਸੇ ਵੀਡੀਓ 'ਚ ਆਪਾਂ ਦਿਖਾਵਾਂਗੇ। ਇਸ ਹਿਸਾਬ ਨਾਲ ਆਪਾਂ ਲਿਫਾਫਿਆਂ ਨੂੰ ਟਾਈਟ ਕਰ ਲੈਣਾ, ਚਾੜ੍ਹ ਲੈਣੇ ਉੱਪਰ ਕੱਲੀ ਕੱਲੀ ਗਲਾਸੀ ਦੇ। ਨੰਬਰ ਆਪਾਂ ਇਸ ਨੂੰ ਬਿਲਕੁਲ ਛਾਂ ਵਿੱਚ ਨਹੀਂ ਰੱਖਣਾ, ਆਪਾਂ ਇਸ ਨੂੰ ਇੱਦਾਂ ਦੀ ਥਾਂ 'ਤੇ ਰੱਖਣਾ ਕਿ ਸਵੇਰ ਦੀ ਵੱਧ ਤੋਂ ਵੱਧ ਅੱਧਾ ਕੁ ਘੰਟਾ ਧੁੱਪ ਇਸ ਨੂੰ ਦਿਸੇ। ਅਤੇ ਜੋ ਨਹੀਂ ਹੈ ਤਾਂ ਆਪਾਂ ਇਸ ਉੱਪਰ ਐਲ ਈ ਡੀ ਇੱਕ ਬਲਬ ਲਗਾ ਸਕਦੇ ਹਾਂ, ਇਸ ਉੱਪਰ ਲਾਈਟ ਆਵੇ ਪੂਰੀ ਪ੍ਰੋਪਰ, ਕਿਉਂਕਿ ਲਾਈਟ ਤੋਂ ਬਿਨਾਂ ਇਹਨੇ ਅੱਗੇ ਪੱਤੇ ਨਹੀਂ ਆਉਣੇ ਇਸਦੇ। ਜੇ ਆਪਾਂ ਇਹਨੂੰ ਬਿਲਕੁਲ ਹਨੇਰੇ 'ਚ ਰੱਖ ਦੇਵਾਂਗੇ ਤਾਂ ਵੈਸੇ ਹੀ ਗਲ ਜਾਣਗੀਆਂ, ਕਿ ਲਾਈਟ ਜ਼ਰੂਰੀ ਹੈ ਇਸ ਨੂੰ। ਅਤੇ ਇਸ ਨੂੰ ਆਪਾਂ ਰੱਖ ਦੇਵਾਂਗੇ ਆਪਣੇ ਘਰ ਦੇ ਨਜ਼ਦੀਕ, ਅਤੇ ਜਿੱਥੇ ਕਿ ਸਵੇਰ ਦੀ ਅੱਧਾ ਕੁ ਘੰਟਾ ਧੁੱਪ ਆਉਂਦੀ ਹੋਵੇ ਤਾਂ ਆਪਣੇ ਬਲਬ ਦੀ ਰੋਸ਼ਨੀ ਉੱਤੇ ਜ਼ਰੂਰ ਪੈਂਦੀ ਹੋਵੇ। ਅਤੇ ਇਸ ਨੂੰ ਆਪਾਂ ਆਪਣੇ ਘਰ ਦੇ ਲਾਗੇ ਤਰ੍ਹਾਂ ਗਲਾਸੀਆਂ ਰੱਖ ਦੇਵਾਂਗੇ ਛੀਆਂ ਨੂੰ, ਅਤੇ ਇਹਦਾ ਪੰਦਰਾਂ ਦਿਨ ਬਾਅਦ ਆਪਾਂ ਰਿਜ਼ਲਟ ਦਿਖਾਉਂਦੇ ਤੁਹਾਨੂੰ। ਅਤੇ ਇਸ ਨੂੰ ਆਪਾਂ ਟਰਾਂ ਰੱਖ ਕੇ ਦੂਜੀ ਵੀਡੀਓ ਵਿੱਚ ਐਡ ਕਰਦੇ ਹਾਂ ਇਸਦੇ ਪੰਦਰਾਂ ਦਿਨ ਬਾਅਦ ਦਾ ਰਿਜ਼ਲਟ। ਅਤੇ ਆਪਾਂ ਇਸ ਨੂੰ ਇਸ ਜਗ੍ਹਾ 'ਤੇ ਰੱਖ ਦਿੱਤੀਆਂ, ਇਸ ਜਗ੍ਹਾ ਤੋਂ ਆਪਾਂ ਅਗਲੀ ਵੀਡੀਓ ਸ਼ੁਰੂ ਕਰਾਂਗੇ।
ਆਪਣੇ ਪੰਦਰਾਂ ਦਿਨ ਬਾਅਦ ਦਾ ਰਿਜ਼ਲਟ ਇਸ ਦਾ। ਅਤੇ ਪਹਿਲੀ ਗਲਾਸੀ 'ਚ ਦੇਖ ਲਓ, ਸਾਰੀਆਂ ਖਰਾਬ ਹੋ ਗਈਆਂ, ਕਿਉਂਕਿ ਗਲਾਸੀ ਵੀ ਥੋੜ੍ਹੀ ਆਪਣੀ ਡਿੱਗ ਪਈ ਸੀਗੀ, ਉੱਪਰ ਦਾ ਕੋਕੋਪੀਟ ਆਇਆ ਅਤੇ ਹਿੱਲ ਗਿਆ ਵਿੱਚੋਂ ਜੜ੍ਹਾਂ ਇਸ ਦੀਆਂ, ਕਿਉਂਕਿ ਜੜ੍ਹਾਂ ਹਜੇ ਡਿਵੈਲਪ ਨਹੀਂ ਹੋਈਆਂ ਹੁੰਦੀਆਂ, ਬਹੁਤ ਘੱਟ ਜੜ੍ਹਾਂ ਡਿਵੈਲਪ ਹੋਈਆਂ ਹੁੰਦੀਆਂ, ਜਿਹੜਾ ਕਿ ਗਲਾਸੀ ਹਿੱਲਣੀ ਨਹੀਂ ਚਾਹੀਦੀ। ਅਤੇ ਆਹ ਦੇਖ ਲਓ, ਇਸ ਵਿੱਚ ਕਿੰਨੀ ਵਧੀਆ ਗਰੋਥ ਆਈ ਆ। ਅਤੇ ਇਸੇ ਤਰ੍ਹਾਂ ਆਪਣੀ ਸਾਰੀਆਂ ਗਲਾਸੀਆਂ 'ਚ ਬਾਕੀ ਗਰੋਥ ਵਧੀਆ ਆਈ ਲੱਗਦੀ ਹੈ। ਅਤੇ ਆਹ ਤੁਸੀਂ ਦੇਖ ਸਕਦੇ ਆ, ਇਸ ਵਿੱਚ ਇੱਕ ਖਰਾਬ ਹੋ ਗਈ, ਇੱਕ ਸਹੀ ਹੈ। ਅਤੇ ਹੁਣ ਆਪਾਂ ਇਸ ਨੂੰ ਕੀ ਦੇਣਾ, ਕੀ ਕਰਨਾ? ਹੁਣ ਆਪਾਂ ਇਸ ਨੂੰ ਸਿੱਧਾ ਗਲਾਸੀ 'ਚੋਂ ਨਹੀਂ ਪੱਟਣਾ ਹਜੇ, ਘੱਟੋ ਘੱਟ ਦੋ ਮਹੀਨੇ ਤੱਕ ਆਪਾਂ ਇਸ ਨੂੰ ਗਲਾਸੀਆਂ 'ਚ ਰੱਖਾਂਗੇ ਅਤੇ ਇਸ ਨੂੰ ਆਪਾਂ ਟਰਾਂਸਪਲਾਂਟ ਨਹੀਂ ਕਰਨਾ ਹਜੇ ਕਿਸੇ ਪਾਸੇ, ਜੇ ਆਪਾਂ ਵਧੀਆ ਬੂਟੇ ਤਿਆਰ ਕਰਨੇ ਆ ਪੂਰੇ ਟੋਪ ਦੇ। ਅਤੇ ਇਸ ਨੂੰ ਆਪਾਂ ਗਲਾਸੀਆਂ ਦੇ ਵਿੱਚ ਹੀ ਰੱਖਾਂਗੇ ਹੁਣ, ਪਰ ਇਸ ਨੂੰ ਆਪਾਂ ਘੰਟਾ ਘੰਟਾ ਧੁੱਪੇ ਰੱਖਣਾ ਸ਼ੁਰੂ ਕਰ ਦੇਵਾਂਗੇ। ਜਿੱਦਾਂ ਕਿ ਆਪਾਂ ਅੱਧਾ ਘੰਟਾ ਧੁੱਪ ਲਵਾਉਣੀ ਸ਼ੁਰੂ ਕੀਤੀ, ਫਿਰ ਦਸ ਕੁ ਦਿਨ ਘੰਟਾ ਧੁੱਪੇ ਰੱਖਾਂਗੇ ਅਤੇ ਫਿਰ ਹੌਲੀ ਹੌਲੀ ਜਿੱਦਾਂ ਵਧਾਉਂਦੇ ਟਾਈਮ ਸਾਰਾ ਦਿਨ ਧੁੱਪੇ ਫਿਰ ਰਹਿਣ ਲੱਗ ਪੈਣਗੇ ਬੂਟੇ। ਅਤੇ ਹੁਣ ਇਸ ਵਿੱਚ ਗਲਾਸੀਆਂ ਦਾ ਆਪਾਂ ਛੇਕ ਵੀ ਥੱਲੇ ਕਰ ਲੈਣੇ ਆ, ਜਾਂ ਕਿ ਆਪਾਂ ਪਾਣੀ ਪਾਵਾਂਗੇ ਅਤੇ ਇਸ ਵਿੱਚ ਡਰੇਨ ਹੋ ਜਾਵੇ। ਅਤੇ ਬਾਕੀ ਹੁਣ ਆਪਾਂ ਇਸ ਨੂੰ ਖਾਦ, ਕੋਈ ਖਾਦ ਖੁਰਾਕ ਨਹੀਂ ਦੇਣੀ ਹਜੇ ਪੰਦਰਾਂ ਦਿਨ, ਹਜੇ ਹੋਰ ਕੋਈ ਖਾਦ ਖੁਰਾਕ ਨਹੀਂ, ਸਿੰਪਲ ਪਾਣੀ ਦੇ ਸਕਦੇ ਹਾਂ। ਅਤੇ ਇਸ ਤੋਂ ਅੱਗੇ ਆਪਾਂ ਇਸ ਨੂੰ ਫਿਰ ਸ਼ੁਰੂ ਕਰਾਂਗੇ ਇੱਕ ਗ੍ਰਾਮ ਇੱਕ ਲੀਟਰ ਪਾਣੀ ਦਾ ਐਨ ਪੀ ਕੇ, ਜਿਹੜਾ ਕਿ ਆਪਾਂ ਪਾਣੀ ਪਾਇਆ ਕਰਾਂਗੇ ਉਹ 'ਚ ਇੱਕ ਗ੍ਰਾਮ ਐਨ ਪੀ ਕੇ ਪਾਇਆ ਕਰਾਂਗੇ ਲੀਟਰ ਪਾਣੀ ਦਾ, ਫਿਰ ਦੋ ਗ੍ਰਾਮ ਐਨ ਪੀ ਕੇ ਕਰ ਦੇਵਾਂਗੇ, ਜਦ ਕਿ ਆਪਣੇ ਦੋ ਕੁ ਮਹੀਨੇ 'ਚ ਬੂਟੇ ਵਧੀਆ ਤਿਆਰ ਹੋ ਜਾਣਗੇ। ਹੋਰ ਆਪਾਂ ਨੂੰ ਇਸ ਨੂੰ ਕੋਈ ਚੀਜ਼ ਦੇਣ ਦੀ ਲੋੜ ਨਹੀਂ ਹੁੰਦੀ। ਹਾਂ, ਜੇ ਕੋਈ ਆਪਾਂ ਨੂੰ ਬੂਟੇ 'ਚ ਜਲਦੀ ਗਲਣ ਦੀ ਸਮੱਸਿਆ ਲੱਗਦੀ ਤਾਂ ਆਪਾਂ ਥੋੜ੍ਹਾ ਜਿਹਾ ਫੰਗੀਸਾਈਡ ਇੱਕ ਗ੍ਰਾਮ ਲੀਟਰ ਪਾਣੀ ਦਾ ਐਡ ਕਰ ਸਕਦੇ ਹਾਂ। ਅਤੇ ਇਸ ਹਿਸਾਬ ਨਾਲ ਆਪਾਂ ਦੋ ਮਹੀਨੇ ਇਸ ਦੀ ਕੇਅਰ ਕਰਾਂਗੇ ਅਤੇ ਬੂਟੇ ਬਹੁਤ ਟੋਪ ਦੇ ਤਿਆਰ ਹੋ ਜਾਣਗੇ। ਇੱਕ ਆਪਾਂ ਆਹ ਵੀਡੀਓ ਆਪਣੀ ਜ਼ਿਆਦਾ ਨਹੀਂ ਵਧੀਆ ਬਣੀ, ਇੱਕ ਆਪਾਂ ਪ੍ਰੋਪਰ ਗੁਲਾਬ ਦੀ ਵੀਡੀਓ ਬਣਾਵਾਂਗੇ, ਗੁਲਾਬ ਦੀ ਕਟਿੰਗ 'ਤੇ ਏ ਤੋਂ ਲਾ ਕੇ ਜ਼ੈਡ ਤੱਕ। ਉਸ ਨੂੰ ਵੀਡੀਓ ਨੂੰ ਬਣਾਉਣ 'ਤੇ ਤਿੰਨ ਕੁ ਮਹੀਨੇ ਲੱਗਣਗੇ ਅਤੇ ਏ ਤੋਂ ਲਾ ਕੇ ਜ਼ੈਡ ਤੱਕ ਗੁਲਾਬ ਦੇ ਬੂਟਿਆਂ ਦੀ ਤਿਆਰ ਹੋਣ ਦੇ ਲਈ ਤੁਹਾਨੂੰ ਦਿਖਾਵਾਂਗੇ, ਗਲਾਸੀਆਂ 'ਚ ਲਾ ਕੇ ਗਮਲੇ, ਟਰਾਂਸਪਲਾਂਟ ਤੱਕ, ਫੁੱਲਾਂ ਤੱਕ ਉਹ ਵੀਡੀਓ ਹੋਊਗੀ। ਉਹ ਘੱਟੋ ਘੱਟ ਉਸ ਵੀਡੀਓ ਨੂੰ ਬਣਾਉਣ ਨੂੰ ਵੀ ਤਿੰਨ ਚਾਰ ਮਹੀਨੇ ਤਾਂ ਲੱਗ ਜਾਣਗੇ ਆਰਾਮ ਨਾਲ, ਕਿਉਂਕਿ ਅਤੇ ਉਹ ਵੀ ਆਪਾਂ ਛੇਤੀ ਸ਼ੇਅਰ ਕਰਾਂਗੇ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।